ਮਹੱਲਾ ਚੌਥਾ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਮਿਲ ਸਾਧ ਸੰਗਤ ਹਰ ਤੋਰ ਰਹਾਉ। ਹਰ ਧਨ ਬਨਜਹ ਹਰ ਧਨ ਸੰਚਹ, ਜਿਸ ਲਾਗਤ ਹੈ ਨਹੀਂ ਚੋਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮ ਕਾ ਸਭ ਸੋਰ। ਮਲਾਰ ਮਹੱਲਾ ਚੌਥਾ। ਰਾਮ ਰਾਮ ਬੋਲ ਬੋਲ ਖੋਜਤੇ ਬੜ ਭਾਗੀ, ਹਰ ਕਾ ਪੰਥ ਕੋ ਬਤਾਵੈ, ਹਉ ਤਾ ਕੈ ਪਾਇ ਲਾਗੀ। ਰਹਾਉ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮ ਗਾਵਹਿ ਹਰ ਹਮ ਬੋਲਹਿ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਮਨ ਮੋਹਨ ਮੋਰੋ ਪ੍ਰੀਤਮ ਰਾਮ, ਹਰ ਪਰਮਾਨੰਦ ਬੈਰਾਗੀ। ਹਰ ਦੇਖੇ ਜੀਵਤ ਹੈ ਨਾਨਕ, ਇਕ ਨਿਮਖ ਪਲੋ ਮੁਖ ਲਾਗੀ। ਰਾਗ ਮਲਾਰ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਆ ਤੂੰ ਸੋਚਹਿ ਕਿਆ ਤੂੰ ਚਿਤਵਹਿ, ਕਿਆ ਤੂੰ ਕਰਹਿ ਉਪਾਏ। ਤਾ ਕਉ ਕਹੋ ਪਰਵਾਹ ਕਾਹੂ ਕੀ, ਜਿਹ ਗੋਪਾਲ ਸਹਾਇ।
ਕਿਆ ਤੂੰ ਸੋਚਹਿ ਕਿਆ ਤੂੰ ਚਿਤਵਹਿ, ਕਿਆ ਤੂੰ ਕਰਹਿ ਉਪਾਏ। ਤੂੰ ਤੇ ਤੂੰ ਦੋਨੋਂ ਹੀ ਸਰੂਪ ਮਹਾਰਾਜ ਜੀ ਨੇ ਇੱਥੇ ਰੱਖੇ ਨੇ, ਇਹ ਖਿਆਲ ਰੱਖਣਾ ਜੀ।
ਬਰਸੈ ਮੇਘ ਸਖੀ ਘਰ ਪਾਹੁਨ ਆਏ, ਮੋਹਿ ਦੀਨ ਕਿਰਪਾ ਨਿਧ ਠਾਕੁਰ, ਨਵ ਨਿਧ ਨਾਮ ਸਮਾਏ। ਰਹਾਉ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵਹੁ ਭੋਗ ਹਰ ਰਾਏ।
ਕਰੀ ਪਾਕ ਸਾਲ ਸੋਚ ਪਵਿੱਤਰਾ। ਆਮ ਤੌਰ ਤੇ ਬਹੁਤੇ ਕਰੀ ਪੜ੍ਹ ਜਾਂਦੇ ਨੇ ਬਿੰਦੀ ਲਾ ਕੇ, ਕਰੀ ਨਹੀਂ ਪੜ੍ਹਨਾ, ਕਰੀ।
ਕਰੀ ਤੋਂ ਭਾਵ ਕੇ ਕਰ ਲਵੀਂ, ਕਰੀ ਤੋਂ ਭਾਵ ਕੀਤੀ ਹੋਈ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵਹੁ ਭੋਗ ਹਰ ਰਾਏ। ਬਿੰਦੀ ਨਹੀਂ ਲਗਾਉਣੀ, ਕਰੀ ਪਾਠ ਕਰਨਾ ਜੀ।
ਦੁਸ਼ਟ ਬਿਦਾਰੇ ਸਾਜਨ ਰਹਿਸੇ, ਇਹ ਮੰਦਰ ਘਰ ਅਪਨਾਏ। ਜੋ ਗ੍ਰਿਹ ਲਾਲ ਰੰਗੀਓ ਆਇਆ, ਤਉ ਮੈਂ ਸਭ ਸੁਖ ਪਾਏ। ਸੰਤ ਸਭਾ ਓਟ ਗੁਰ ਪੂਰੇ, ਧੁਰ ਮਸਤਕ ਲੇਖ ਲਿਖਾਏ। ਜਨ ਨਾਨਕ ਕੰਤ ਰੰਗੀਲਾ ਪਾਇਆ, ਫਿਰ ਦੂਖ ਨ ਲਾਗੈ ਆਏ। ਮਲਾਰ ਮਹੱਲਾ ਪੰਜਵਾ। ਖੀਰ ਆਧਾਰ ਬਾਰਿਕ ਜਬ ਹੋਤਾ, ਬਿਨ ਖੀਰਾ ਰਹਿਨ ਨ ਜਾਈ। ਸਾਰ ਸਮਾਲ ਮਾਤਾ ਮੁਖ ਨੀਰਾ, ਤਬ ਉਹ ਤ੍ਰਿਪਤ ਅਘਾਏ। ਹਮ ਬਾਰਿਕ ਪਿਤਾ ਪ੍ਰਭ ਦਾਤਾ, ਭੂਲਹਿ ਬਾਰਿਕ ਅਨਕ ਲਖ ਬਰੀਆ। ਅਨ ਠੌਰ ਨਾਹੀ ਜਹ ਜਾਤਾ ਰਹਾਉ। ਚੰਚਲ ਮਤ ਬਾਰਿਕ ਬਪੁਰੇ ਕੀ, ਸਰਪ ਅਗਨ ਕਰ ਮੇਲੈ। ਮਾਤਾ ਪਿਤਾ ਕੰਠ ਲਾਇ ਰਾਖੈ, ਆਨੰਦ ਸਹਿਜ ਤਬ ਖੇਲੈ। ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਿਕ ਭੂਖ ਕੈਸੀ। ਨਵ ਨਿਧ ਨਾਮ ਨਿਧਾਨ ਗ੍ਰਿਹ ਤੇਰਾ, ਮਨ ਬਾਂਛੈ ਸੋ ਲੈਸੀ। ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਿਕ ਮੁਖ ਮੰਗੈ ਸੋ ਦੇਨਾ। ਨਾਨਕ ਬਾਰਿਕ ਦਰਸ ਪ੍ਰਭ ਚਾਹੈ, ਮੋਹਿ ਹਿਰਦੈ ਬਸਹਿ ਨਿਤ ਚਰਨਾ। ਮਲਾਰ ਮਹੱਲਾ ਪੰਜਵਾ। ਸਗਲ ਵਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਾਰੋਸਾ। ਸੁਨਿਐ ਬਾਜੈ ਬਾਜ ਸੁਹਾਵੀ, ਭੋਰ ਭਇਆ ਮੈਂ ਪ੍ਰਿਯ ਮੁਖ ਪੇਖੇ, ਗ੍ਰਿਹ ਮੰਗਲ ਸੁਹਲਾਵੀ ਰਹਾਉ। ਮਨੁਆ ਲਾਏ ਸਵਾਰੇ ਥਾਨਾ, ਪੂਛੋ ਸੰਤਾ ਜਾਏ। ਖੋਜਤ ਖੋਜਤ ਮੈਂ ਪਾਹੁਨ ਮਿਲਿਓ, ਭਗਤ ਕਰੋ ਨਿਵ ਪਾਏ। ਜਬ ਪ੍ਰਿ ਆਏ ਬਸੇ ਗ੍ਰਿਹ ਆਸਨ, ਤਬ ਹਮ ਮੰਗਲ ਗਾਇਆ। ਮੀਤ ਸਾਜਨ ਮੇਰੇ ਭਏ ਸੁਹੇਲੇ, ਪ੍ਰਭ ਪੂਰਾ ਗੁਰੂ ਮਿਲਾਇਆ। ਸਖੀ ਸਹੇਲੀ ਭਏ ਆਨੰਦਾ, ਗੁਰ ਕਾਰਜ ਹਮਰੇ ਪੂਰੇ। ਕਹੋ ਨਾਨਕ ਵਰ ਮਿਲਿਆ ਸੁਖ ਦਾਤਾ, ਛੋੜ ਨਾ ਜਾਈ ਦੂਰੇ। ਮਲਾਰ ਮਹੱਲਾ ਪੰਜਵਾ। ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕਉ ਭਰਤੇ। ਕਿਰਪਾ ਨਿਧ ਛੋੜ ਆਨ ਕਉ ਪੂਜਹਿ, ਕਿਰਪਾ ਨਿਧ ਛੋੜ ਆਨ ਕਉ ਪੂਜਹਿ, ਆਤਮ ਘਾਤੀ ਹਰਤੇ।
ਭਰਤੇ। ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕਉ ਭਰਤੇ। ਭਰਤੇ ਬੋਲਣਾ ਹੈ, ਸੋ ਭਰਤੇ ਨਾ ਆਪਾਂ ਬੋਲੀਏ, ਭਰਤੇ। ਹਾਂਜੀ, ਭਰਦੇ ਹਨ ਪੇਟ ਨੂੰ।
ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕਉ ਭਰਤੇ। ਕਿਰਪਾ ਨਿਧ ਛੋੜ ਆਨ ਕਉ ਪੂਜਹਿ, ਆਤਮ ਘਾਤੀ ਹਰਤੇ। ਹਰ ਬਿਸਰਤ ਤੇ ਦੁਖ ਦੁਖ ਮਰਤੇ। ਅਨਕ ਬਾਰ ਭ੍ਰਮਹਿ ਬਹੁ ਜੋਨੀ, ਟੇਕ ਨਾ ਕਾਹੂ ਧਰਤੇ। ਰਹਾਉ। ਤਿਆਗ ਸੁਆਮੀ ਆਨ ਕਉ ਚਿਤਵਤ, ਮੂੜ ਮੁਗਧ ਖਲ ਖਰ ਤੇ। ਕਾਗਰ ਨਾਵ ਲੰਘਹਿ ਕਤ ਸਾਗਰ, ਬ੍ਰਿਥਾ ਕਥਤ ਹਮ ਤਰਤੇ। ਸਿਵ ਬਿਰੰਚ ਅਸੁਰ ਸੁਰ ਜੇਤੇ, ਕਾਲ ਅਗਨ ਮਹਿ ਜਰਤੇ। ਨਾਨਕ ਸਰਨ ਚਰਨ ਕਮਲਨ ਕੀ, ਤੁਮਨ ਡਾਰਹ ਪ੍ਰਭ ਕਰਤੇ। ਰਾਗ ਮਲਾਰ ਮਹੱਲਾ ਪੰਜਵਾ ਦੁਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਮੇਰੇ ਓਏ ਬੈਰਾਗੀ ਤਿਆਗੀ, ਹਉ ਇਕ ਖਿਨ ਤਿਸ ਬਿਨ ਰਹਿ ਨਾ ਸਕਉ, ਪ੍ਰੀਤ ਹਮਾਰੀ ਲਾਗੀ। ਰਹਾਉ। ਉਨ ਕੈ ਸੰਗ ਮੋਹਿ ਪ੍ਰਭ ਚਿਤ ਆਵੈ, ਸੰਤ ਪ੍ਰਸਾਦ ਮੋਹਿ ਜਾਗੀ। ਸੁਨ ਉਪਦੇਸ ਭਏ ਮਨ ਨਿਰਮਲ, ਗੁਣ ਗਾਏ ਰੰਗ ਰਾਂਗੀ। ਇਹੋ ਮਨ ਦੇ ਕੀਏ ਸੰਤ ਮੀਤਾ, ਕਿਰਪਾਲ ਭਏ ਬੜ ਭਾਗੀ। ਮਹਾ ਸੁਖ ਪਾਇਆ ਵਰਨ ਨ ਸਾਕੋ, ਰੇਨ ਨਾਨਕ ਜਨ ਪਾਗੀ। ਆਰ ਮਹੱਲਾ ਪੰਜਵਾ। ਮਾਈ ਮੋਹਿ ਪ੍ਰੀਤਮ ਦੇਹੁ ਮਿਲਾਏ, ਸਗਲ ਸਹੇਲੀ ਸੁਖ ਭਰ ਸੂਤੀ, ਜਿਹ ਘਰ ਲਾਲ ਬਸਾਈ। ਰਹਾਉ। ਮੋਹਿ ਅਵਗਨ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ ਚਤੁਰਾਈ। ਕਰਉ ਬਰਾਬਰ ਜੋ ਪ੍ਰਿਯ ਸੰਗ ਰਾਤੀ, ਇਹ ਹਉਮੈ ਕੀ ਢੀਠਾਈ। ਭਈ ਨਿਮਾਣੀ ਸਰਨ ਇਕ ਤਾਕੀ, ਗੁਰ ਸਤਿਗੁਰ ਪੁਰਖ ਸੁਖਦਾਈ। ਏਕ ਨਿਮਖ ਮਹਿ ਮੇਰਾ ਸਭ ਦੁਖ ਕਾਟਿਆ, ਨਾਨਕ ਸੁਖ ਰੈਨ ਬਿਹਾਈ। ਮਲਾਰ ਮਹੱਲਾ ਪੰਜਵਾ। ਬਰਸ ਮੇਘ ਜੀ ਤਿਲ ਬਿਲਮ ਨ ਲਾਓ, ਬਰਸ ਪਿਆਰੇ ਮਨ ਹੈ ਸਧਾਰੇ। ਹੋਏ ਆਨੰਦ ਸਦਾ ਮਨ ਚਾਉ। ਰਹਾਉ।
ਹਮ ਤੇਰੀ ਧਰ ਸੁਆਮੀਆ ਮੇਰੇ, ਤੂੰ ਕਿਉ ਮਨਹੁ ਬਿਸਾਰੇ। ਇਸਤਰੀ ਰੂਪ ਚੇਰੀ ਕੀ ਨਿਆਏ, ਸੋਭ ਨਹੀਂ ਬਿਨ ਭਰਤਾਰੇ। ਬਿਨਉ ਸੁਨਿਓ ਜਬ ਠਾਕੁਰ ਮੇਰਾ, ਬੇਗ ਆਇਓ ਕਿਰਪਾ ਧਾਰੇ। ਕਹੋ ਨਾਨਕ ਮੇਰੋ ਬਨਿਓ ਸੁਹਾਗੋ, ਪਤ ਸੋਭਾ ਭਲੇ ਅਚਾਰੇ। ਮਲਾਰ ਮਹੱਲਾ ਪੰਜਵਾ। ਪ੍ਰੀਤਮ ਸਾਚਾ ਨਾਮ ਧਿਆਇ, ਦੂਖ ਦਰਦ ਬਿਨਸੈ ਭਵ ਸਾਗਰ। ਗੁਰ ਕੀ ਮੂਰਤ ਹਿਰਦੈ ਬਸਾਇ। ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸਰਣਾਈ ਆਇਆ। ਰਾਖਨ ਹਾਰੈ ਹਾਥ ਦੇ ਰਾਖਿਓ, ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲ ਬਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ। ਮਲਾਰ ਮਹੱਲਾ ਪੰਜਵਾ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ। ਦਇਆਲ ਅਨੁਗ੍ਰਹ ਧਾਰੇ। ਰਹਾਉ। ਸਿਮਰਉ ਚਰਨ ਤੁਹਾਰੇ ਪ੍ਰੀਤਮ, ਸਿਮਰਉ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ। ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਬਿਛਰਤ ਮਰਨ ਜੀਵਨ ਹਰ ਮਿਲਤੇ,
ਬਿਛਰਤ ਮਰਨ ਜੀਵਨ ਹਰ ਮਿਲਤੇ।
ਬਿਛਰਤ ਮਰਨ ਜੀਵਨ ਹਰ ਮਿਲਤੇ, ਜਨ ਕਉ ਦਰਸ਼ਨ ਦੀਜੈ। ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ। ਮਲਾਰ ਮਹੱਲਾ ਪੰਜਵਾ। ਅਬ ਆਪਣੇ ਪ੍ਰੀਤਮ ਸਿਉ ਬਨ ਆਈ, ਰਾਜਾ ਰਾਮ ਰਮਤ ਸੁਖ ਪਾਇਓ। ਬਰਸ ਮੇਘ ਸੁਖਦਾਈ। ਰਹਾਉ। ਇਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਵੈ ਨਿਧ ਪਾਈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਿਨਾਸੇ, ਸੁਖ ਉਪਜੇ ਦੁਖ ਸਗਲ ਬਿਨਾਸੇ, ਪਾਰ ਬ੍ਰਹਮ ਲਿਵ ਲਾਈ। ਤਰਿਓ ਸੰਸਾਰ ਕਠਨ ਭੈ ਸਾਗਰ, ਹਰ ਨਾਨਕ ਚਰਨ ਧਿਆਈ। ਮਲਾਰ ਮਹੱਲਾ ਪੰਜਵਾ। ਘਨ ਹਰ ਬਰਸ ਸਗਲ ਜਗ ਛਾਇਆ, ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਆਨੰਦ ਮੰਗਲ ਸੁਖ ਪਾਇਆ। ਰਹਾਉ।
ਮਿਟੇ ਕਲੇਸ਼ ਤ੍ਰਿਸ਼ਨਾ ਸਭ ਬੂਝੀ, ਪਾਰ
ਤ੍ਰਿਸ਼ਨ ਸਭ ਬੁਝ।
ਤ੍ਰਿਸ਼ਨ ਸਭ ਬੂਝੀ।
ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ, ਪਾਰ ਬ੍ਰਹਮ ਮਨ ਧਿਆਇਆ। ਸਾਧ ਸੰਗ ਜਨਮ ਮਰਨ ਨਿਵਾਰੇ, ਬਹੁਰ ਨ ਕਤਹੂ ਧਾਇਆ। ਮਨ ਤਨ ਨਾਮ ਨਿਰੰਜਨ ਰਾਤਾ, ਚਰਨ ਕਮਲ ਲਿਵ ਲਾਇਆ। ਅੰਗੀਕਾਰ ਕੀਓ ਪ੍ਰਭ ਆਪਣਾ, ਨਾਨਕ ਦਾਸ ਸਰਣ ਆਇਆ। ਮਲਾਰ ਮਹੱਲਾ ਪੰਜਵਾ। ਵਿਛੁਰਤ ਕਿਉ ਜੀਵੇ ਓਏ ਜੀਵਨ, ਚਿਤ ਹੈ ਉਲਾਸ ਆਸ ਮਿਲਬੇ ਕੀ। ਚਰਨ ਕਮਲ ਰਸ ਪੀਵਨ ਰਹਾਉ। ਜਿਨ ਕਉ ਪਿਆਸ ਤੁਮਾਰੀ ਪ੍ਰੀਤਮ, ਤਿਨ ਕਉ ਅੰਤਰ ਨਾਹੀ। ਜਿਨ ਕਉ ਬਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ। ਮਨ ਤਨ ਰਵ ਰਹਿਆ ਜਗਦੀਸ਼ੁਰ, ਪੇਖਤ ਸਦਾ ਹਜੂਰੇ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ। ਮਲਾਰ ਮਹੱਲਾ ਪੰਜਵਾ। ਹਰ ਕੈ ਭਜਨ ਕੌਣ ਕੌਣ ਨਾ ਤਾਰੇ, ਖਗ ਤਨ ਮੀਨ ਤਨ ਮ੍ਰਿਗ ਤਨ ਬਰਾਹ ਤਨ, ਸਾਧੂ ਸੰਗ ਉਧਾਰੇ ਰਹਾਉ। ਦੇਵ ਕੁਲ ਦੈਤ ਕੁਲ ਜਖੈ ਕਿੰਨਰ ਨਰ, ਸਾਗਰ ਉਤਰੇ ਪਾਰੇ। ਜੋ ਜੋ ਭਜਨ ਕਰੈ ਸਾਧੂ ਸੰਗ, ਤਾਕੇ ਦੂਖ ਬਿਦਾਰੇ। ਕਾਮ ਕ੍ਰੋਧ ਮਹਾ ਵਿਖਿਆ ਰਸ, ਇਨ ਤੇ ਭਏ ਨਿਰਾਰੇ। ਦੀਨ ਦਇਆਲ ਜਪਹਿ ਕਰੁਣਾ ਮੈ, ਨਾਨਕ ਸਦ ਬਲਿਹਾਰੇ। ਮਲਾਰ ਮਹੱਲਾ ਪੰਜਵਾ। ਆਜ ਮੈਂ ਬੈਸਿਓ ਹਰ ਹਾਟ, ਨਾਮ ਰਾਸ ਸਾਝੀ ਕਰ ਜਨ ਸਿਓ, ਜਾਉ ਨਾ ਜਮ ਕੈ ਘਾਟ ਰਹਾਉ। ਆਜ ਮੈਂ ਬੈਸਿਓ ਹਰ ਹਾਟ, ਨਾਮ ਰਾਸ ਸਾਂਝੀ ਕਰ ਜਨ ਸਿਓ, ਜਾਉ ਨਾ ਜਮ ਕੈ ਘਾਟ ਰਹਾਉ।
ਨਾਮ ਹੀ ਬਿੰਦੀ ਲੱਗੇ
ਧਾਰ ਅਨੁਗ੍ਰਹ ਪਾਰ ਬ੍ਰਹਮ ਰਾਖੇ, ਭ੍ਰਮ ਕੇ ਖੁੱਲੇ ਕਪਾਟ। ਬੇਸੁਮਾਰ ਸਾਹੁ ਪ੍ਰਭ ਪਾਇਆ, ਲਾਹਾ ਚਰਨ ਨਿਧ ਖਾਟ। ਸਰਨ ਗਹੀ ਅਚੁੱਤ ਅਬਿਨਾਸੀ, ਕਿਲ ਬਿਖ ਕਾਢੇ ਹੈ ਛਾਂਟ। ਕਾਲ ਕਲੇਸ਼ ਮਿਟੇ ਦਾਸ ਨਾਨਕ, ਬਹੁਰ ਨ ਜੋਨੀ ਮਾਟ। ਮਲਾਰ ਮਹੱਲਾ ਪੰਜਵਾ। ਬਹੁ ਬਿਦ ਮਾਇਆ ਮੋਹ ਹਿਰਾਨੋ, ਕੋਟ ਮਧੇ ਕੋ ਬਿਰਲਾ ਸੇਵਕ, ਪੂਰਨ ਭਗਤ ਚਿਰਾਨੋ ਰਹਾਉ।
ਪਹਿਲਾਂ ਲਿਖ ਲਓ ਪੋਸਟਰ ਦੇ ਬਾਅਦ।
ਇਤ ਉਤ ਡੋਲ ਡੋਲ ਸ਼ਰਮ ਪਾਇਓ, ਤਨ ਧਨ ਹੋਤ ਬਿਰਾਨੋ। ਲੋਕ ਦੁਰਾਇ ਕਰਤ ਠਗਿਆਈ, ਹੋਤਉ ਸੰਗ ਨ ਜਾਣੋ। ਮ੍ਰਿਗ ਪੰਖੀ ਮੀਨ ਦੀਨ ਨੀਚ, ਇਹ ਸੰਕਟ ਫਿਰ ਆਨੋ। ਕਹੋ ਨਾਨਕ ਪਾਹਨ ਪ੍ਰਭ ਤਾਰਹ, ਸਾਧ ਸੰਗਤ ਸੁਖ ਮਾਨੋ। ਮਲਾਰ ਮਹੱਲਾ ਪੰਜਵਾ। ਦੁਸ਼ਟ ਮੋਏ ਬਿਖ ਖਾਈ ਰੀ ਮਾਈ, ਜਿਸ ਕੇ ਜੀਅ ਤਿਨ ਹੀ ਰਖ ਲੀਨੇ। ਮੇਰੇ ਪ੍ਰਭ ਕਉ ਕਿਰਪਾ ਆਈ। ਰਹਾਉ। ਅੰਤਰ ਜਾਮੀ ਸਭ ਮਹਿ ਵਰਤੈ, ਤਾਂ ਭਉ ਕੈਸਾ ਭਾਈ। ਸੰਗ ਸਹਾਈ ਛੋੜ ਨ ਜਾਏ, ਪ੍ਰਭ ਦੀਸੈ ਸਭਨੀ ਠਾਈ। ਅਨਾਥਾ ਨਾਥ ਦੀਨ ਦੁਖ ਭੰਜਨ, ਆਪ ਲੀਏ ਲੜ ਲਾਏ। ਹਰ ਕੀ ਓਟ ਜੀਵਹਿ ਦਾਸ ਤੇਰੇ, ਨਾਨਕ ਪ੍ਰਭ ਸਰਣਾਏ। ਮਲਾਰ ਮਹੱਲਾ ਪੰਜਵਾ। ਮਨ ਮੇਰੇ ਹਰ ਕੇ ਚਰਨ ਰਵੀਜੈ, ਦਰਸ ਪਿਆਸ ਮੇਰੋ ਮਨ ਮੋਹਿਓ। ਹਰ ਪੰਖ ਲਗਾਏ ਮਿਲੀਜੈ। ਰਹਾਉ। ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਧਾਰ ਅਨੁਗ੍ਰਹ ਸੁਆਮੀ ਮੇਰੇ, ਨਾਮ ਮਹਾ ਰਸ ਪੀਜੈ। ਤਰਾਹ ਤਰਾਹ ਕਰ ਸਰਨੀ ਆਏ, ਜਲ ਤਉ ਕਿਰਪਾ ਕੀਜੈ। ਕਰ ਗਹਿ ਲੇਹੁ ਦਾਸ ਆਪਣੇ ਕਉ, ਨਾਨਕ ਆਪਣੋ ਕੀਜੈ। ਮਲਾਰ ਮਹੱਲਾ ਪੰਜਵਾ। ਪ੍ਰਭ ਕੋ ਭਗਤ ਬਛਲ ਬਿਰਦਾਇਓ, ਨਿੰਦਕ ਮਾਰ ਚਰਨ ਤਲ ਦੀਨੇ। ਆਪਣੋ ਜਸ ਵਰਤਾਇਓ। ਰਹਾਉ। ਜੈ ਜੈਕਾਰ ਕੀਨੋ ਸਭ ਜਗ ਮਹਿ, ਦਇਆ ਜੀਅਨ ਮਹਿ ਪਾਇਓ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨ ਲਾਇਓ। ਅੰਗੀਕਾਰ ਕੀਓ ਮੇਰੇ ਸੁਆਮੀ, ਭ੍ਰਮ ਭਉ ਮੇਟ ਸੁਖਾਇਓ। ਮਹਾ ਆਨੰਦ ਕਰੋ ਦਾਸ ਹਰ ਕੇ, ਨਾਨਕ ਵਿਸਵਾਸ ਮਨ ਆਇਓ। ਰਾਗ ਮਲਾਰ ਮਹੱਲਾ ਪੰਜਵਾ ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਦੀਸੈ ਬ੍ਰਹਮ ਪਸਾਰ, ਗੁਰਮੁਖ ਤ੍ਰੈ ਗੁਣੀਆਂ ਬਿਸਥਾਰ। ਗੁਰਮੁਖ ਨਾਦ ਵੇਦ ਵਿਚਾਰ, ਬਿਨ ਗੁਰ ਪੂਰੇ ਘੋਰ ਅੰਧਾਰ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ, ਗੁਰ ਉਪਦੇਸ ਹਰ ਹਿਰਦੈ ਵਸਿਓ। ਸਾਸ ਗਿਰਾਸ ਆਪਣਾ ਖਸਮ ਧਿਆਈਐ। ਰਹਾਉ।
ਗੁਰ ਕੇ ਚਰਨ ਵਿਟਹੁ ਬਲ ਜਾਉ, ਗੁਰ ਕੇ ਗੁਣ ਆਨ ਦਿਨ ਨਿਤ ਗਾਓ। ਗੁਰ ਕੀ ਧੂੜ ਕਰੋ ਇਸਨਾਨ, ਸਾਚੀ ਦਰਗਹ ਪਾਈਐ ਮਾਨ। ਗੁਰ ਬੋਹਿਥ ਭਵਜਲ ਤਾਰਨ ਹਾਰ, ਗੁਰ ਭੇਟਿਐ ਨਾ ਹੋਏ ਜੋਨ ਅਵਤਾਰ। ਗੁਰ ਕੀ ਸੇਵਾ ਸੋ ਜਨ ਪਾਏ, ਜਾ ਕਉ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰ, ਗੁਰ ਮੇਰੀ ਵਰਤਨ ਗੁਰ ਪਰਵਾਰ। ਗੁਰ ਮੇਰਾ ਖਸਮ ਸਤਿਗੁਰ ਸਰਣਾਈ, ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨ ਪਾਏ। ਮਲਾਰ ਮਹੱਲਾ ਪੰਜਵਾਂ। ਗੁਰ ਕੇ ਚਰਨ ਹਿਰਦੈ ਵਸਾਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਆਪਣੇ ਸੇਵਕ ਕਉ ਲਏ ਪ੍ਰਭ ਲਾਏ, ਤਾ ਕੀ ਕੀਮਤ ਕਹੀ ਨਾ ਜਾਏ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ। ਆਠ ਪਹਿਰ ਤੇਰਾ ਰੰਗ ਰਾਤੇ ਰਹਾਉ। ਗਾਵਣ ਸੁਣਨਾ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸਾਚ ਸਮਾਣਾ। ਜਪ ਜਪ ਜੀਵਹਿ ਤੇਰਾ ਨਾਉ, ਤੁਝ ਬਿਨ ਦੂਜਾ ਨਾਹੀ ਥਾਉ, ਤੁਝ ਬਿਨ ਦੂਜਾ ਨਾਹੀ ਥਾਉ। ਦੁਖ ਸੁਖ ਕਰਤੇ ਹੁਕਮ ਰਜਾਇ, ਭਾਣੈ ਬਖਸ ਭਾਣੈ ਦੇ ਸਜਾਇ। ਦੁਹਾ ਸਿਰਿਆ ਕਾ ਕਰਤਾ ਆਪ, ਕੁਰਬਾਨ ਜਾਈ ਤੇਰੇ ਪਰਤਾਪ। ਤੇਰੀ ਕੀਮਤ ਤੂੰ ਹੈ ਜਾਣ ਹੈ, ਤੂੰ ਆਪੇ ਬੂਝਹਿ ਸੁਣ ਆਪ ਵਖਾਣ ਹੈ। ਸੇਈ ਭਗਤ ਜੋ ਤੁਧ ਭਾਣੇ, ਨਾਨਕ ਤਿਨ ਕੈ ਸਦ ਕੁਰਬਾਣੇ। ਮਲਾਰ ਮਹੱਲਾ ਪੰਜਵਾ। ਪਰਮੇਸ਼ਰ ਹੋਆ ਦਇਆਲ, ਮੇਘ ਵਰਸੈ ਅੰਮ੍ਰਿਤ ਧਾਰ। ਸਗਲੇ ਜੀ ਜੰਤ ਤ੍ਰਿਪਤਾਸੇ, ਕਾਰਜ ਆਏ ਪੂਰੇ ਰਾਸੇ। ਸਦਾ ਸਦਾ ਮਨ ਨਾਮ ਸਮਾਲ, ਗੁਰ ਪੂਰੇ ਕੀ ਸੇਵਾ ਪਾਇਆ। ਐਥੈ ਉਥੈ ਨਿਬਹਿ ਨਾਲ ਰਹਾਉ। ਦੁਖ ਭੰਨਾ ਭੈ ਭੰਜਨ ਹਾਰ, ਆਪਣਿਆ ਜੀਆ ਕੀ ਕੀਤੀ ਸਾਰ। ਰਾਖਨ ਹਾਰ ਸਦਾ ਮਿਹਰਬਾਨ, ਸਦਾ ਸਦਾ ਜਾਈਐ ਕੁਰਬਾਨ। ਕਾਲ ਗਵਾਇਆ ਕਰਤੈ ਆਪ, ਸਦਾ ਸਦਾ ਮਨ ਤਿਸਨੋ ਜਾਪ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵਹੁ ਨਿਤ ਨਿਤ ਭਗਵੰਤ। ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣਹਿ ਪਰਤਾਪ। ਨਾਵੈ ਕੀ ਪੈਜ ਰਖਦਾ ਆਇਆ, ਨਾਨਕ ਬੋਲੈ ਤਿਸ ਕਾ ਬੋਲਾਇਆ। ਮਲਾਰ ਮਹੱਲਾ ਪੰਜਵਾ।
ਗੁਰ ਸਰਣਾਈ ਸਗਲ ਨਿਧਾਨ, ਸਾਚੀ ਦਰਗਹਿ ਪਾਈਐ ਮਾਨ। ਭ੍ਰਮ ਭਉ ਦੂਖ ਦਰਦ ਸਭ ਜਾਏ, ਭ੍ਰਮ ਭਉ ਦੂਖ ਦਰਦ ਸਭ ਜਾਏ। ਸਾਧ ਸੰਗ ਸਦ ਹਰ ਗੁਣ ਗਾਏ। ਮਨ ਮੇਰੇ ਗੁਰ ਪੂਰਾ ਸਾਲਾਹ, ਨਾਮ ਨਿਧਾਨ ਜਪਹੁ ਦਿਨ ਰਾਤੀ, ਮਨ ਚਿੰਦੇ ਫਲ ਪਾਏ। ਰਹਾਉ। ਸਤਿਗੁਰ ਜੀਵਡ ਅਵਰ ਨ ਕੋਇ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਇ। ਜਨਮ ਮਰਨ ਦੂਖ ਤੇ ਰਾਖੈ, ਮਾਇਆ ਬਿਖ ਫਿਰ ਬਹੁੜ ਨ ਚਾਖੈ। ਗੁਰ ਕੀ ਮਹਿਮਾ ਕਥਨ ਨ ਜਾਏ, ਗੁਰ ਪਰਮੇਸ਼ਰ ਸਾਚੈ ਨਾਇ। ਸਚ ਸੰਜਮ ਕਰਨੀ ਸਭ ਸਾਚੀ, ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ। ਗੁਰ ਪੂਰਾ ਪਾਈਐ ਵਡ ਭਾਗ, ਕਾਮ ਕ੍ਰੋਧ ਲੋਭ ਮਨ ਤੇ ਤਿਆਗ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਰਾਗ ਮਲਾਰ ਮਹੱਲਾ ਪੰਜਵਾ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਨਾਰ ਪ੍ਰਿ ਦਇਆਰ ਸਿਉ ਰੰਗ ਕੀਆ, ਕੀਨੋ।
ਗੁਰ ਮਨਾਰ, ਮਨਾਰ ਤੇ ਵਿਸ਼ਰਾਮ ਆ ਗਿਆ। ਗੁਰ ਮਨਾਰ ਪ੍ਰਿਯ ਦਿਆਰ ਸਿਓ ਰੰਗ ਕੀਆ, ਪ੍ਰਿਯ ਦਇਆਰ ਸਿਓ ਰੰਗ ਕੀਆ। ਹਾਂਜੀ।
ਗੁਰ ਮਨਾਰ ਪ੍ਰਿਯ ਦਇਆਰ ਸਿਉ ਰੰਗ ਕੀਆ, ਕੀਨੋ ਰੀ ਸਗਲ ਸਿੰਗਾਰ, ਤਜਿਓ ਰੀ ਸਗਲ ਬੇਕਾਰ, ਧਾਵਤੋ ਅਸਥਿਰ ਥੀਆ। ਰਹਾਉ। ਐਸੇ ਰੇ ਮਨ ਪਾਏ ਕੈ, ਆਪ ਗਵਾਏ ਕੈ, ਕਰ ਸਾਧਨ ਸਿਉ ਸੰਗ। ਬਾਜੇ ਬਜਹਿ ਮਿਰਦੰਗ, ਅਨਾਹਦ ਕੋਕਿਲ ਰੀ, RAM ਨਾਮ ਬੋਲੈ, ਮਧੁਰ ਬੈਨ ਅਤ ਸੁਹੀਆ। ਐਸੀ ਤੇਰੇ ਦਰਸ਼ਨ ਕੀ ਸੋਭ, ਅਤ ਅਪਾਰ ਪ੍ਰਿਯ ਅਮੋਘ। ਤੈਸੇ ਹੀ ਸੰਗ ਸੰਤ ਬਨੇ, ਭਵ ਉਤਾਰ ਨਾਮ ਭਨੇ। ਰਮ ਰਾਮ ਰਾਮ ਮਾਲ, ਮਨ ਫੇਰ ਤੇ ਹਰ ਸੰਗ ਸੰਗੀਆ। ਜਨ ਨਾਨਕ ਪ੍ਰਿਉ ਪ੍ਰੀਤਮ ਥੀਆ। ਮਲਾਰ ਮਹੱਲਾ ਪੰਜਵਾ। ਮਨ ਘਨੈ ਭ੍ਰਮੈ ਬਨੈ, ਉਮਕਿਤ ਰਸ ਚਾਲੈ।
ਉਮਕਤ ਰਸ ਚਾਲੈ, ਮਨ ਘਨੈ ਭ੍ਰਮੈ ਬਨੈ ਉਮਕਤ ਰਸ ਚਾਲੈ। ਮੁੱਖ ਪਾਠ ਇਹ ਹੈ। ਦੂਸਰਾ ਪਾਠ ਹੈ ਉਮਕ ਤਰਸ ਚਾਲੈ। ਜੋ ਸਰੂਪਾਂ ਵਿੱਚ ਛਪਿਆ ਹੁੰਦਾ ਹੈ ਉਹ ਉਮਕ ਤਰਸ ਚਾਲੈ ਛਪਿਆ ਹੁੰਦਾ ਹੈ, ਉਹ ਵੀ ਪਾਠ ਮੌਜੂਦ ਹੈ ਦੂਸਰੇ ਅਰਥਾਂ ਦੇ ਵਿੱਚ, ਤੇ ਮੁੱਖ ਤੌਰ ਤੇ ਉਮਕਤ ਰਸ ਚਾਲੈ। ਹਾਂਜੀ।
ਮਨ ਘਨੈ ਭ੍ਰਮੈ ਬਨੈ ਉਮਕਿਤ ਰਸ ਚਾਲੈ। ਪ੍ਰਭ ਮਿਲਬੇ ਕੀ ਚਾਹ ਰਹਾਉ। ਤ੍ਰੈ ਗੁਣ ਮਾਈ ਮੋਹਿ ਆਈ, ਕਹਉ ਬੇਦਨ ਕਾਹੇ।
ਮੋਹਿਆਈ, ਤ੍ਰੈ ਗੁਣ ਮਾਈ ਮੋਹਿਆਈ, ਮੋਹਿ ਆਈ ਨਹੀਂ ਹੈ, ਮੋਹਿਆਈ।
ਤ੍ਰੈ ਗੁਣ ਮਾਈ ਮੋਹਿ ਆਈ, ਕਹਉ ਬੇਦਨ ਕਾਹੇ।
ਹਾਂਜੀ।
ਆਨ ਉਪਾਵ ਸਗਰ ਕੀਏ, ਨਹਿ ਦੂਖ ਸਾ ਕਹਿ ਲਾਹੇ।
ਇਹ ਪਾਠ ਨਹੀਂ ਮੋਹੇ ਆਈ,
ਭਜ ਸਰਨ ਸਾਧੂ ਨਾਨਕਾ, ਮਿਲ ਗੁਣ ਗੋਬਿੰਦ ਹੈ ਗਾਹੇ।
ਮੋਹਨੇ ਆਈ ਹੈ।
ਮਲਾਰ ਮਹੱਲਾ ਪੰਜਵਾ। ਪ੍ਰਿਯ ਕੀ ਸੋਭ ਸੁਹਾਵਨੀ ਨੀਕੀ, ਹਾ ਹਾ ਹੂ ਹੂ ਗੰਧਰਬ ਅਪਸਰਾ, ਆਨੰਦ ਮੰਗਲ ਰਸ ਗਾਵਨੀ ਨੀਕੀ।
ਠੀਕ ਹੈ ਤੁਹਾਡੇ
ਰਹਾਉ। ਧੁਨਤ ਲਲਤ ਗੁਣਗਿ ਅਨਕ ਭਾਂਤ, ਬਹੁ ਬਿਧ ਰੂਪ ਦਿਖਾਵਨੀ ਨੀਕੀ।
ਗੁਣੱਗਿਆ ਠੀਕ ਹੈ ਪਾਠ, ਥੱਲੇ ਯਈਆ ਲੱਗਾ ਹੈ ਅੱਧਾ। ਇਹਨੂੰ ਇਸੇ ਤਰ੍ਹਾਂ ਹੀ ਜਿਵੇਂ ਗਿਆਨੀ ਜੀ ਨੇ ਉਚਾਰਨ ਕੀਤਾ ਹੈ, ਧੁਨਤ ਲਲਿਤ ਗੁਣੱਗੈ ਅਨੇਕ ਭਾਂਤ। ਹਾਂਜੀ।
ਧੁਨਤ ਲਲਤ ਗੁਣਗਿ ਅਨਕ ਭਾਂਤ, ਬਹੁ ਬਿਧ ਰੂਪ ਦਿਖਾਵਨੀ ਨੀਕੀ। ਗਿਰ ਤਰ ਥਲ ਜਲ ਭਵਨ ਭਰਪੁਰ, ਘਾਟ ਘਾਟ ਲਾਲਨ ਛਾਵਨੀ ਨੀਕੀ। ਸਾਧ ਸੰਗ ਰਾਮਈਆ ਰਸ ਪਾਇਓ, ਨਾਨਕ ਜਾ ਕੈ ਭਾਵਨੀ ਨੀਕੀ।